ਪੰਜਾਬ ਸਰਕਾਰ ਵੱਲੋਂ ਜਦੋਂ ਮਾਰਚ 16 ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਖਟਕੜ ਕਲਾਂ ਵਿਖੇ ਸਹੁੰ ਚੁੱਕ ਸਮਾਗਮ ਹੋਇਆ, ਕਾਰਜਭਾਰ ਸੰਭਾਲਿਆ, ਤਾਂ ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਕਿਵੇਂ ਭਰਨਾ ਹੈ ਔਰ ਪੰਜਾਬ ਦੇ ਜਿਹੜੇ ਸਰੋਤ ਨੇ ਉਹਨਾਂ ਨੂੰ ਕਿਵੇਂ ਲੋਕਾਂ ਲਈ ਇਸਤੇਮਾਲ ਕਰਨਾ ਹੈ। ਅਸੀਂ ਟੂਰਿਜ਼ਮ ਤੇ ਕਲਚਰ ਡਿਪਾਰਟਮੈਂਟ ਦੀ ਮੀਟਿੰਗ ਲਈ, ਇੱਕ ਨਹੀਂ ਕਈ ਮੀਟਿੰਗਾਂ ਲਈਆਂ। ਪੰਜਾਬ ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ ਜਿਨ੍ਹਾਂ ਨੂੰ ਤੁਸੀਂ ਰੈਨੋਵੇਟ ਕਰਕੇ ਜਾਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਮੇਨਟੇਨੈਂਸ ਕਰਕੇ ਬਹੁਤ ਵੱਡਾ ਇੱਕ ਟੂਰਿਜ਼ਮ ਨੂੰ ਖਜ਼ਾਨੇ ਲਈ ਇੱਕ ਸਰੋਤ ਬਣ ਸਕਦਾ। ਇਸ ਤੋਂ ਪਹਿਲਾਂ ਅਸੀਂ ਚੌਹਾਲ, ਹੁਸ਼ਿਆਰਪੁਰ ਦੇ ਨੇੜੇ ਆ, ਕਦੇ ਜਾ ਕੇ ਆਏ ਹੋ ਤੁਸੀਂ? ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਹੈ, 3 ਕਿਲੋਮੀਟਰ ਹੀ ਹੈ। ਉੱਥੇ ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ, ਸ਼ਾਨਦਾਰ ਤਰੀਕੇ ਨਾਲ ਉੱਥੇ ਹਟਸ ਵੀ ਬਣਾਈਆਂ, ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ, ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ, ਜਿਨ੍ਹਾਂ ਨੂੰ ਮੱਕੀ ਦੀ ਪਾਣੀ ਹੱਥੀਂ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ, ਉਹ ਉੱਥੇ ਆਉਂਦੀਆਂ ਨੇ। ਓਪਨ ਕਿਚਨ ਹੈ, ਆਪਣੀ ਮਰਜ਼ੀ ਨਾਲ ਤੁਸੀਂ ਬਿਲਕੁਲ ਐਂ ਚੁੱਲ੍ਹੇ ਦੇ ਸਾਹਮਣੇ ਬਹਿ ਕੇ ਖਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ। ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ 2-2 ਮਹੀਨੇ ਦੀ ਹੋ ਗਈ, ਕਿਉਂਕਿ ਜੋ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾਂਦੇ ਆ ਲੋਕ, ਉਹ ਹੁਣ ਉੱਥੇ ਖੜਨ ਲੱਗ ਗਏ, ਰਾਤ ਵੀ ਰਹਿਣ ਲੱਗ ਗਏ ਜਾਂ ਲੰਚ ਡਿਨਰ ਵਾਸਤੇ ਵੀ ਖੜਦੇ।